ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੇ ਤਿੰਨ ਗਾਵਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵਿਕ ਗਿਆ ਟਿਕਟਾਂ ਵਾਂਗੂ ਇਹ।
ਠੀਕ ਆ।
ਹਾਂਜੀ ਹਾਂਜੀ।
ਅੱਜ ਵੀ ਜਾਇਜ਼ ਹੀ ਆ ਕੰਮ ਫਿਰ?
ਮੈਂ ਕਹਿੰਦਾ ਮਾਲ ਵੀ ਸਾਫ ਸੁਥਰਾ ਇੰਨਾ, ਕਾਹਨੂੰ ਗੱਲਾਂ ਜੀ।
ਠੀਕ ਆ।
ਖੀਰੀ ਵੱਛੀ ਵੀ ਹੈਗੀ ਇੱਕ।
ਅੱਛਾ, ਅੱਜ ਖੀਰੀ ਵੀ ਹੈਗੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੀ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਨੀਲੀ ਦੀ ਮੱਝ ਤੋਂ ਕਰ ਲਈਏ ਨਾ ਆਪਾਂ।
ਨੀਲੀ ਤੋਂ ਕਰ ਦੋ, ਕੋਈ ਗੱਲ ਨਹੀਂ। ਹਾਂਜੀ ਹਾਂਜੀ। 12-13 ਕਿਲੋ ਵਾਲੀ ਮੈਂਹ ਵਾ, ਗੱਬਣ ਤਿਆਰ ਆ, ਮਤਲਬ ਜਿੰਨਾ ਕੱਢੂਗੀ ਓਨਾ ਦੱਸਣਾ ਵਾ।
ਗੱਬਣ ਜੇ ਅਜੇ?
ਭਾਵੇਂ ਕਹਿਣ ਨੂੰ ਹਵਾਨੇ ਹਿਸਾਬ ਨਾਲ 14-15 ਕਿਲੋ ਦੱਸ ਦੋ, ਇੱਕ ਦਿਨ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਤਿਆਰ ਹੀ ਆ, ਬਸ ਦਿਨਾਂ ਵਾਲੀ ਗੱਲ ਹੀ ਆ।
ਅੱਛਾ, ਠੀਕ ਆ। ਤਿਆਰ ਹੀ ਆ ਗਏ ਬਸ ਛੇਤੀ ਸੂਪਨ।
ਸੂਪੇ ਗੱਡੀ ਚੜਿਆ ਜਾਂਦੇ ਆ ਸੂਪੇ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਵੱਟ ਵੁੱਟ ਕੱਢ ਜੂਗੀ ਥੱਲਿਓਂ ਸਾਰੇ, ਅਜੇ ਕੁਛ ਕੁ ਢਿੱਲਾਂ ਹੈਗੀਆਂ ਵਾ, ਥਣ ਥੁਣ ਭਰਨੇ ਆ ਅਜੇ।
ਹੈ ਮੈਂ ਦੁੱਧ ਵਾਲੀ ਆ, ਪਤਲੀ ਚਮੜੀ
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਜਿਹੜੀ।
ਬਹੁਤ ਚਮਕ ਚਮਕ ਵਾਲੀ ਆ, ਮੈਂ ਬਹੁਤ ਜ਼ਿਆਦਾ ਚੰਗੀ।
ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਆਪਾਂ ਦੇਖ ਸਕਦੇ ਆ ਵੀ ਠੀਕ ਹੈ ਜਿਹੜਾ, ਅਜੇ ਤੇ ਭਰਨਾ ਵਾ ਜੇ ਹੋਰ ਇਹਨੇ।
ਅਜੇ ਤਾਂ ਸੁਣਦਿਆਂ ਤੱਕ ਬੜੀ ਬਣਾ ਬਣ ਜਾਣਾ ਮੱਝ ਨੇ ਹਾਂ, ਬਹੁਤ ਜ਼ਿਆਦਾ
ਤੇ ਮੁੱਲ ਫਿਰ ਇਹਦਾ?
ਡਰਦੀ ਥੋੜਾ ਘਰ ਤੋਂ ਲਈ ਆ, ਹੁਣ ਡਰਦੀ ਆ।
ਠੀਕ ਆ, ਕਿੰਨਾ ਰੱਖਣਾ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਤੇ ਵੀਰ ਜੀ ਇਦਾਂ ਦੀਆਂ ਭਾਵੇਂ 90 ਦੀ 95 ਦੀ ਵੇਚ ਲਈਦੀ, ਭਾਵੇਂ 80 ਦੀ ਵੇਚ ਲਈਦੀ।
ਹਾਂਜੀ,
ਕਿੰਨਾ ਕਰਦੀ ਆ ਦੱਸੋ ਤੁਸੀਂ?
ਜਾਇਜ਼ ਜਿਹਾ ਕਰ ਦਈਏ।
ਮੈਂ 12-13 ਕਿਲੋ ਵਾਲੀ ਆ, ਇਦਾਂ ਦੀ ਕਿਤੇ ਮਿਲੂਗੀ ਨਾ, 80,000 ਦੀ ਮੱਝ ਦੇਣੀ ਆ।
ਅੱਛਾ, 80,000 ਦੀ।
ਹਾਂ, ਉਹ 'ਚੋਂ 2000 ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ ਯਾਰ, 70 ਚ ਮਾਨਤਾਨ ਹੋ ਜੂ।
78 ਦੀ ਦੇ ਦੋਗੇ? ਅੱਛਾ, 77 ਦੀ। ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ। ਫੋਨ ਥੋੜਾ ਬਹੁਤਾ ਹੀ ਹੁਣ ਰਹਿ ਗਿਆ ਜੇ, ਪਹਿਲਾਂ ਸੱਟ ਕੱਢਦੀ ਜੇ, ਕਿਉਂਕਿ 70,000 ਦੀਆਂ ਤੇ ਨਿੱਕੀਆਂ ਨਿੱਕੀਆਂ ਕੱਟੀਆਂ ਆਉਂਦੀਆਂ ਵਾ, ਐਡੀ ਮੈਂ ਕੋਈ ਦਿੰਦਾ ਨਹੀਂ।
ਠੀਕ ਆ। ਹਾਂਜੀ ਹਾਂਜੀ।
ਤੇ ਥੋੜੇ ਬਹੁਤੇ ਪੈਸੇ ਪਾਇਆ ਚੰਗੀ ਮੈਂਹ ਮਿਲ ਜੇ ਤਾਂ ਕੋਈ ਮਾੜਾ ਨਹੀਂ ਹੈਗਾ।
ਬਾਕੀ ਚਲੋ ਭਾਰੀ ਆ ਤੇ ਬਾਕੀ ਥੱਲੇ ਵੀ ਚੰਗੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਮੱਝ, ਇਹਦਾ ਸਿੰਗ ਹੀ ਬੜਾ ਡਿਜ਼ਾਈਨ ਦਾ ਜੀ।
ਸੂ ਪੈਣੀ ਇੱਕ ਦੋਵਾਂ ਦਿਨਾਂ ਦੀ। ਉਹ ਸਿੰਘ ਇਹਦੇ ਤਰਾ ਲਿਆ, ਪਿੰਡੋਂ ਲਈ ਆ ਮੱਝ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਖੋਪੀ ਵਾਲੀ ਆ ਇੱਕ, ਤੇ ਦਿਨ ਇਹਦੇ 20 ਰਹਿ ਗਏ ਆ ਪੂਰੇ ਗਿਣਤੀ ਦੇ। ਤੇ ਮੱਝ ਇਹ ਵੀ ਉਹ ਦੁੱਧ ਵਾਲੀ ਆ, ਦੁੱਧ ਇਹ ਬਹੁਤਾ ਨਹੀਂ, ਮੈਂ ਕਹਿੰਦਾ 10 ਕਿਲੋ ਚਵਾਈ ਜਾ ਨਜ਼ਾਰੇ ਨਾਲ, ਕਿਉਂਕਿ ਇਹ ਲਈ ਵੀ ਪਿੰਡੋਂ ਹੀ ਆ, ਸੇਵਾ ਘੱਟ ਹੀ ਉਹਨਾਂ ਬੰਦਿਆਂ ਦੀ, ਇੰਨੀ ਨਹੀਂ ਵਧੀਆ।
ਤੋਰ ਦੋ ਫਿਰ ਇਹਨੂੰ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਆ। ਆਹ ਦੇਖ ਸਕਦੇ ਥਣ ਇਹਦੇ ਵੀ।
ਉਹਦਾ ਪਤਲੀ ਚਮੜੀ ਦੀ ਮੈਂਹ ਸਾਫ਼ ਬਹੁਤ ਆ।
ਬਾਕੀ ਚਲੋ ਇਹ ਵੀ 20 ਦਿਨ ਕੋਈ ਸਾਂਭ ਲੂਗਾ ਤੇ ਸਾਰਾ ਸੂਆ ਦੁੱਧ ਚੰਗਾ ਦੇਈ ਜਾਊਗੀ।
ਮੈਂਹ ਚੰਗੀ, ਮੈਂ ਨਹੀਂ ਮਾੜੀ।
ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ ਤੇ ਥੋੜੀ ਜਿਹੀ ਸਾਂਭੀ ਘੱਟ ਆ, ਸਰੀਰ ਨਾਲ ਥੋੜੀ ਕੁ ਲਿੱਸੀ ਆ। ਬਾਕੀ ਇਹ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਭਾਜੀ, ਜਿਹਨੇ ਮੈਂਹ ਤੋਕੜ ਲੈਣੀ ਨਾ ਜਾਂ ਉੱਚੇ ਬੱਚੇ ਤੇ ਲੈਣੀ ਆ, ਮੈਂ ਕਹਿੰਦਾ ਉਹਨੂੰ ਲੈਣ ਦੀ ਲੋੜ ਨਹੀਂ, ਮੱਝ ਲੈ ਜਾਓ, ਨਜ਼ਾਰੇ ਲਓਗੇ।
ਹਾਂਜੀ, ਠੀਕ ਹੈ। ਇਹ ਆ ਵੀ ਇਹਨੇ ਗਰਮੀਆਂ ਵੀ ਦੁੱਧ ਚਵਾ ਦੇਣਾ ਤੇ ਸਾਰਾ ਸਿਆਲ ਵੀ,
ਲੱਸੀ ਸਾਰਾ ਸਿਆਲ ਵੀ ਜਾਂਦਾ, ਓਨੇ ਦੀ ਓਨੇ ਦੀ ਰਹਿਣੀ, ਕੀ ਇਹਦਾ ਘਾਟਾ।
ਫੇਰ ਵਿਸਾਖੀ ਦੇ ਵਿੱਚ।
ਫਿਰ ਉੱਚੇ ਬੱਚੇ ਤੇ ਭਾਵੇਂ ਵੇਚ ਲਿਓ ਜੇ ਤੇਜ਼ੀ ਹੋਊਗੀ।
ਤੇ 50 ਦੀ, ਅੱਛਾ 48,000 ਦੀ।
50,000 ਦੀ ਬਸ, ਦੋ ਛੱਡ ਦਾਂਗੇ। 48,000 ਦੀ ਛੋਟ ਹੋਣੀ ਹੈ ਬਸ, ਕੋਈ ਤੋਕੜ ਨਹੀਂ ਦਿੰਦਾ, ਨਹੀਂ ਸੱਜਰ ਮੱਝ ਆ।
ਠੀਕ ਆ, ਠੀਕ ਆ। ਤੇ ਹੁਣ ਇੱਕ ਆਹ ਵੈੜ ਕਾਫੀ ਖੂਬਸੂਰਤ ਆ।
ਹਾਂਜੀ ਹਾਂਜੀ, ਜਰਸੀ ਜੀ ਆ ਜਾਂਦੀ ਹੈ ਵੈਰ, ਦੂਜੇ ਸੂਏ ਸੂਈ ਆ, ਠੰਡੀ ਆ ਬਾਕੀ।
ਠੀਕ ਆ।
ਥੋੜਾ ਡਰਦੀਆਂ ਆਈਆਂ ਹੋਈਆਂ ਨਾ ਫਿਰ ਨਵੇਂ ਥਾਂ, ਉਦਾਂ ਹੈ ਬਿਲਕੁਲ ਠੰਡੀ ਹੈ।
ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ, ਗੁਲਾਬੀ ਰੰਗ ਦਾ ਥਣ ਹੈ। ਠੀਕ ਆ।
ਹਾਂਜੀ, ਜਿੱਦਾਂ ਮਰਜ਼ੀ ਆਵੇ, ਥਣ ਬਹੁਤ ਸੋਹਣਾ ਬਣਾਉਂਦੀ ਆ ਤੇ ਜ਼ਿਆਦਾ ਹੀ ਸੋਹਣਾ ਬਣਾ।
ਕਿੰਨਾ ਚਿਰ ਹੋਇਆ ਸੂਈ ਨੂੰ
ਸੂਈ ਨੂੰ ਇਹਨੇ ਚੌਥਾ ਦੇ ਜੋ ਵੱਛੀ ਜੇ ਮਗਰ।
ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਵੀ ਜੀ ਐਵੇਂ ਤੁਹਾਨੂੰ ਕਵਾਂ, ਕੱਲ ਹੀ ਖਾਲੀ ਕੀਤੀ ਇਹਨੂੰ ਤੀਜੇ ਤੀਜੇ ਦਿਨ, ਤੇ ਬੋਲਾ ਬੁਲਾ ਹੁਣ 7 ਕਿਲੋ ਲਗਭਗ ਆ।
ਅੱਛਾ,
10 ਦੇ ਜੇ 12 ਦੇ ਜੇ, ਜਰਸੀ ਚ ਆ ਜਾਂਦੀ ਐ ਸ਼ਹਿਰ 'ਚ।
ਤੇ ਕਿੰਨਾ? ਅੱਛਾ, 10-12 ਲੀਟਰ ਜਿਹੜਾ ਚਵਾ ਸਕਦੀ ਹੈ ਅੱਗੇ।
ਹਾਂਜੀ ਹਾਂਜੀ, ਦੁੱਧ ਦਾ ਤੁਹਾਨੂੰ ਪਤਾ ਸੇਵਾ ਦਾ ਬਾਕੀ। ਬਿਲਕੁਲ ਬਿਲਕੁਲ, ਮੈਂ ਐਵੇਂ ਕਹਦਾ 14 15 16 ਕਿਲੋ ਇੰਨਾ ਕੁ ਚਵਾ ਦਿੰਦੀ।
ਤੋਰ ਦੋ ਫਿਰ ਇਹਨੂੰ। ਆਹ ਜਿਹੜੇ ਬੱਚੇ ਇਹਨਾਂ ਦੇ, ਆਹ ਵੱਛੀ ਹੈ ਇਹਦੀ ਤੇ ਆਹ ਵੱਛਾ ਜਿਹੜੀ ਇਸ ਤੋਂ ਬਾਅਦ ਦਿਖਾਵਾਂਗੇ।
ਬੜੀ ਚਮਕ ਵਾਲੀ ਵਹਿੜ ਹੈ,
ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਹੈ, ਘਰੇ ਬੱਝੀ ਵੀ ਸੋਹਣੀ ਲੱਗੂਗੀ।
ਥਣ ਵੀ ਚੰਗਾ, ਠੰਡੀ ਵੀ ਪੂਰੀ।
ਅਜੇ ਟਾਈਮ ਵੀ ਦੁਪਹਿਰ ਦਾ ਜਿਹੜਾ ਆਪਾਂ ਵੀਡੀਓ ਬਣਾਉਂਦੇ ਆ
ਆਹ ਵੱਛੀ ਇਹਦੇ ਕੋਲ ਟਾਈਮ ਨਹੀਂ ਲੱਗਾ ਹੋਊਗਾ ਡੰਗਰ ਨੂੰ ਕਿਸੇ ਨੂੰ ਵੀ।
ਤੇ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਹੈ ਬਿਲਕੁਲ, 42,000, 42,000, 40 ਦੀ, 40 ਚੋਂ ਦੋ ਛੱਡ ਦਾਂਗੇ, 38,000 ਦੀ ਹਾਂ ਨਾ ਛੋਟ ਹੋਣੀ ਬਸ।
ਕਿੰਨਾ ਕੁ? ਕਿੰਨਾ? ਬਾਕੀ ਵਿੱਚ ਮਾਨਤਾਨ ਕਰ ਦੋਗੇ? ਅੱਛਾ, 38,000 ਦੀ ਦੇ ਦੇ। ਠੀਕ ਆ,
ਹਾਂਜੀ, ਉੱਦਾਂ ਭਾਵੇਂ 40 ਜੇ ਮਾਨ ਤਾਨ ਬਹੁਤਾ ਕਰਾਉਣਾ ਫਿਰ 40,000 ਮੁੱਲ ਇਹਦਾ।
ਠੀਕ ਆ।
ਹਾਂਜੀ ਹਾਂਜੀ, ਆਹੋ ਹੋਈ, ਪਰ ਇੱਕ ਗੱਲ ਹੈਗੀ ਆ, ਤੁਸੀਂ ਚਲੋ ਬਾਕੀ ਵੀਡੀਓ ਵੇਂਦੇ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਨਾ ਚੋਵਾਂ ਗਾਵਾਂ ਇੰਨੇ ਇੰਨੀਆਂ ਬਣੀਆਂ ਹੋਣ, ਲੋਕੀ ਝੱਟ ਲੈ ਜਾਂਦੇ ਆ।
ਤੇ ਗੱਲ ਤੇ ਉੱਥੇ ਹੀ ਆ ਜਾਣੀ ਫਿਰ। ਹਾਂਜੀ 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 ਹਾਂਜੀ
ਜਦੋਂ ਡੰਗਰ ਚੋਇਆ ਹੋਏ ਨਾ, ਉਦੋਂ ਲੋਕੀ ਘੱਟ ਪੈਂਦੇ ਆ। ਕਿਸੇ ਨੂੰ ਇਹਦਾ ਕਹਿ ਦੋ ਨਾ 15 ਲੀਟਰ ਦੇ ਜੂਗੀ, ਕਿਸੇ ਨੇ ਕਹਿਣਾ 15 ਲੀਟਰ ਵਾਲੀ 38,000 ਦੀ ਮਿਲਣੀ, ਪਰ ਦਿੰਦੀਆਂ ਨਹੀਂ ਨਾ ਬਾਅਦ ਚੋਂ।
ਹਾਂਜੀ ਹਾਂਜੀ ਹਾਂ, ਠੀਕ ਆ।
ਉਹ ਇਹ ਗੱਲਾਂ ਨਾ ਜਦੋਂ ਬੰਦਾ ਲਾਲਚ ਕਰੇ ਫਸਦਾ ਉਦੋਂ ਹੀ ਆ।
ਬਾਕੀ ਪਤਾ ਕੀ ਆ, ਆਪਣੀ ਸਮਝਣਾ ਵੇਖਣਾ ਜਿਹਦਾ ਵਾ ਵੀ ਇਹ ਕਿੰਨੇ, ਵੀ ਇਹ 15 ਲੀਟਰ ਵਾਲੀ ਹੈਗੀ ਕਿ ਨਹੀਂ, 20 ਲੀਟਰ ਵਾਲੀ ਹੈਗੀ ਕਿ ਨਹੀਂ, ਆਪਣੀ ਸਮਝਣਾ ਵੇਖੇ, ਕਿਉਂਕਿ ਕੋਈ ਵੀ ਵਪਾਰੀ ਨੇ ਕਿਹੜੀਆਂ ਘਰੇ ਚੋਈਆਂ ਵਾ।
ਆ ਬਿਲਕੁਲ ਬਿਲਕੁਲ, ਬੰਦਾ ਹਮੇਸ਼ਾ ਲਾਲਚ 'ਚ ਫਸਦਾ ਵੀਰ ਜੀ। ਬਿਲਕੁਲ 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 ਬਿਲਕੁਲ। ਉਹ ਇੱਕ ਵੀਰ ਮੇਰੇ ਕੋਲ ਆਇਆ ਸੀ ਪਰਸੋਂ ਚੌਥ ਤੇ ਮਤਲਬ ਉਹ ਮੇਰੇ ਕੋਲ ਮੱਝ ਲੈਣ ਡਿਆ।
ਹਾਂਜੀ।
ਮੈਨੂੰ ਕਹਿਣ ਡਿਆ ਵੀ ਉਹ ਪਾਉਂਦੇ ਨਹੀਂ ਐਡਾਂ ਜੀਆਂ ਉਹ ਹਰਿਆਣੇ ਵਾਲੇ ਦੇ।
ਹਾਂਜੀ।
ਕਹਿੰਦੇ 70,000 ਦੀ 15ਲੀਟਰ ਵਾਲੀ ਮਿਲਦੀ ਹੈ।
ਹਾਂਜੀ।
ਮੈਂ ਮੇਰੇ ਸਾਹਮਣੇ ਸਾਈ ਪਾ ਦੋ 10,000, ਉਹ ਨਹੀਂ ਆਉਣੀ ਤੁਹਾਡੀ।
ਅੱਛਾ।
ਤੇ ਮੁੜ ਕੇ ਕਹਿੰਦਾ ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਮੈਂ ਹੁੰਦਾ ਕਿਉਂ ਨਹੀਂ, ਤੁਸੀਂ ਕਰਕੇ ਵੇਖ ਲਓ। ਮੈਂ ਲਾਲਚ ਲਾਲਚ ਮਾਰਦਾ ਬੰਦੇ ਨੂੰ ਹਮੇਸ਼ਾ।
ਠੀਕ ਆ। ਬਾਕੀ ਆਪਾਂ ਨੂੰ ਆਪਣੀ ਸਮਝਣਾ ਵੇਖਣਾ ਚਾਹੀਦਾ ਵੀ ਇਹ ਚੀਜ਼ ਇੰਨੇ ਵਾਲੀ ਹੈਗੀ ਆ ਕਿ ਨਹੀਂ ਹੈਗੀ।
ਹਾਂ, ਬਿਲਕੁਲ ਬਿਲਕੁਲ। ਹਾਂ, ਜਦੋਂ ਤੁਹਾਡੇ ਘਰਾਂ 'ਚ ਹੁੰਦੀਆਂ ਉਦੋਂ ਵੀ ਤੁਸੀਂ ਵੇਖਦੇ ਹੀ ਜੇ ਵੀ ਇੰਨੇ ਇੰਨੇ ਦੇ ਮੰਗਦੇ ਹੀ ਜੇ, ਹਨਾ?
ਹਾਂ, ਹਾਂਜੀ ਹਾਂਜੀ।
ਆਪਾਂ ਵੀ ਘਰਾਂ 'ਚੋਂ ਲਿਆਂਦੀਆਂ।
ਹਾਂਜੀ ਹਾਂਜੀ।
ਬਿਲਕੁਲ।
ਤੇ ਚਲੋ ਹੁਣ ਜਿਹੜੀ
ਆਹ ਖੀਰੀ ਆ ਵੈੜ ਵੀਰ ਜੀ, ਦੁੱਧ ਵਾਲੇ ਦੰਦ ਆ ਜੇ, ਐਵੇਂ ਨਹੀਂ ਕਹਿ ਦੇਣਾ ਜਿਹੜੀ ਖੀਰੀ ਖੀਰੀ ਹੋਊਗੀ।
ਇਹ ਖੀਰੀ ਆ ਜਿਹੜੀ,
ਵੇਖ ਲਓ,
ਹਾਂ ਪਿਓਰ ਖੀਰੀ ਆ ਜਿਹੜੀ, ਅਜੇ ਕੋਈ ਦੰਦ ਨਹੀਂ ਤੋੜਿਆ ਇਹਨੇ ਅਜੇ।
ਕੋਈ ਦੰਦ ਨਹੀਂ ਇਹ ਤੋੜਿਆ। ਬੱਛੀ ਬਹੁਤ ਜ਼ਿਆਦਾ ਚੰਗੀ ਆ, ਸੂਈ ਸਵਾਈ, ਬੱਛਾ।
ਸੂਈ ਸਵਾਈ ਆ, ਮਗਰ ਵੱਛਾ। ਕਿੰਨੇ ਦਿਨ ਹੋਏ ਸੂਈ ਨੂੰ?
5-6 ਦਿਨ ਦੀ ਸੂਈ, 9 ਕਿਲੋ ਬੋਲਾ ਤਿਆਰ ਜੇ ਤੇ ਬੱਛਾ ਮਗਰ ਜੇ, ਠੰਡੀ ਧੀਰੀ ਆ, ਥਣਾਂ ਦੀ ਓਕੇ ਹੋ ਗਈ।
ਤਿਆਰ ਆ। ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਮੈਂ 13-14 ਕਿਲੋ ਦੀ ਗਰੰਟੀ ਦੇ ਸਕਦਾ ਜੀ।
ਤੋਰੋ ਫਿਰ।
ਹਾਂਜੀ,
ਬਾਕੀ ਅਗਲੇ ਸੂਏ ਨੂੰ ਵੈੜ ਤਿਆਰ ਹੋਣੀ ਆ ਪੂਰੀ ਹੈ।
ਖਾਣਾ ਤੇ ਰਹੂਗਾ। ਹਾਂਜੀ, ਬੱਚੀ ਆ ਜੇ ਦੇ ਕਿੱਡਾ ਕੱਦ ਕਰ ਗਈ, ਵੇਖੋ ਕਿੱਡੀ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ,
ਕੱਦ ਕਾਠ ਜਿਹੜਾ ਇਹਦਾ ਵੱਡੀਆਂ ਗਾਵਾਂ ਵਰਗਾ ਹੀ ਆ। ਕੱਦ ਕਾਠ ਦੀ ਚੰਗੀ ਉੱਚੀ ਆ, ਥੱਲਿਆਂ ਵੀ ਚੰਗੀ ਆ।
ਉੱਚੀ ਬਹੁਤ ਸੋਹਣੀ ਆ।
ਸ਼ਾਮ ਤੱਕ ਹਵਾਨਾ ਚੰਗਾ ਭਰੂਗੀ। ਹਾਂ ਦੇਖ ਸਕਦੇ ਜੀ। ਤੇ ਆ ਥਣ ਵੀ ਇਹਦੇ ਆਪਾਂ ਲਾਗੇ ਤੋਂ ਤੁਹਾਨੂੰ ਦਿਖਾ ਦਈਏ।
ਵੀਰ ਜੀ ਗੱਲ ਹੀ ਕੋਈ ਨਹੀਂ ਆ, ਕੋਈ ਰੱਸੀ ਵਾਲੀ ਗਾਂ ਨਹੀਂ ਆਪਾਂ ਲੈਂਦੇ, ਠੰਡੀ ਗਾਂ ਹੋਊਗੀ ਤੇ ਲੈਣੀ ਆ।
ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹੋ ਜਿਹਾ ਵੱਛੇ ਵੀਰ ਜੀ 50-50 ਹਜ਼ਾਰ ਦੀਆਂ ਲੈਣੀਆਂ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ।
ਤੇ ਆਪਾਂ ਜਿਹੜੀ ਵੱਛੀ ਆ ਇਹ ਹਾਂ ਨਾ 45,000 ਦੀ ਦੇ ਦਾਂਗੇ, 42 ਦੀ ਦੇ ਦਾਂਗੇ ਯਾਰ।
45,000 ਦੀ। ਅੱਛਾ, 42,000 ਦੀ।
ਹਾਂ, ਉਹ 'ਚ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ।
ਵੱਛੀ ਜ਼ਿਆਦਾ ਚੰਗੀ ਆ ਪਰ।
ਠੀਕ ਹੈ।
ਹਾਂਜੀ ਹਾਂਜੀ, ਬੱਚੀ ਆ ਨਾ ਇੱਕ ਇੱਕ ਦੂਜੇ ਸੂਏ ਖੀਰੀ ਹੈਗੀ, ਖੀਰੀ ਨਾ ਦੋਂਦੀ ਨਾ ਚੌਗੀ।
ਹਾਂਜੀ ਹਾਂਜੀ। ਅਜੇ ਤੇ ਇਹਨੇ ਦੋਂਦੀ ਚੋਗੀ ਨੇ ਅਗਲਾ ਸੂਆ ਸੂਬਣਾ ਚੋਗੀ ਨਹੀਂ, ਚਾਰ ਦੰਦ ਦੀ।
ਅਗਲਾ ਸੂ। ਬਿਲਕੁਲ ਬਿਲਕੁਲ।
ਤੇ ਹੁਣ ਆ ਗਈ ਆਪਣੇ ਕੋਲ ਪੰਜਾਬ ਵਾਲੀ ਜਰਸੀ, ਚੰਗੇ ਕੱਦ ਕਾਠ 'ਚ ਆ।
ਪੰਜਾਬ ਵਾਲੀ ਜਰਸੀ ਆ, ਕੋਈ ਉਹ ਨਹੀਂ ਹਿਮਾਚਲ ਵਾਲੀ ਨਹੀਂ ਜਾਂ ਉਦਾਂ ਦੀ ਨਹੀਂ। ਆਹ ਵੇਖ ਲਓ, ਰੱਸੀ ਵਾਲੀ ਲੈਣੀ ਆ।
ਕਿੰਨਾ ਜਿਹਦੇ ਕੋਲ ਦੁੱਧ?
ਦੁੱਧ ਬੱਚਾ ਇਹਦਾ ਗਿਆ ਜੀ ਮਰ, ਉਹਨਾਂ ਮੈਨੂੰ ਕਿਹਾ ਮਹੀਨੇ ਦਾ ਮੜਿਆ, ਕੋਈ ਲਾ ਲੇ ਮਹੀਨੇ ਦਾ, ਕੋਈ ਲਾ ਲੇ ਡੇਢ ਦਾ, ਕੋਈ ਲਾ ਲੇ ਦੋਵਾਂ ਦਾ।
ਅੱਛਾ। ਅੱਛਾ,
ਦੁੱਧ ਇਸ ਵੇਲੇ 9 ਕਿਲੋ ਤਿਆਰ ਜੀ।
ਬੱਚਾ ਹੈ ਨਹੀਂ ਆ, ਦੋਹਾਂ ਤੇ ਦੁੱਧ ਦੇ ਸਿਰ ਤੇ ਜਾਣੀ ਹੈ।
ਪਰ ਵੱਛੀ ਜਾਤ ਨਸਲ ਤੇ ਜਿੱਦਾਂ ਦੀ ਮਤਲਬ ਪੰਜਾਬ ਵਾਲੀ ਆ ਨਾ, ਤੇ ਚੋਊਗਾ ਤੇ ਕੋਈ ਨਜ਼ਾਰੇ ਲਊਗਾ।
ਹਾਂਜੀ। ਬਾਕੀ ਇਹ ਵੀ ਜਿੱਦਣ ਇਹ ਤਿਆਰ ਹੋਈ ਚੰਗੀ ਰਕਮ ਦੀ ਤਿਆਰ ਹੋਣੀ ਹੈ।
ਹਾਂ, 80,000 ਦੀ ਵੱਛੀ ਆ, ਘੱਟ ਨਹੀਂ ਮੈਂ ਕਹਿੰਦਾ, ਕਿਉਂਕਿ ਇਹੋ ਜਿਹੀ ਮਿਲਦੀ ਨਹੀਂ ਨਾ ਕਿਤੇ, ਤਿਆਰ ਵੱਛੀ ਕੋਈ ਦਿੰਦਾ ਨਹੀਂ ਇਦਾਂ ਦੀ।
ਹਾਂਜੀ ਹਾਂਜੀ।
ਇਹ ਕਿਹੜੀ ਨਿੱਕੀ ਆ, ਮੰਜਾ ਡਿੰਦਾ ਹੱਥ ਗਾਂ ਨੂੰ।
ਚੰਗੇ ਕੱਦ ਕਾਠ 'ਚ ਆ। ਬਾਕੀ ਖੜੇ ਕੋਈ ਸਾਂਭ ਵਾਲਾ।
ਬਾਕੀ ਭਾਰਾ ਪਾਓ, ਥੱਲੇ ਬਹਿ ਜਾਓ, ਲੱਤ ਵੀ ਚੁੱਕੂਗੀ ਵੱਛੀ ਫਿਰ
ਦੁੱਧ ਜਿਹੜਾ 9 ਲੀਟਰ ਕਹਿੰਦੇ ਕਿ ਹੈਗਾ ਇਹਦੇ ਕੋਲ।
ਇਦਾਂ ਦੀ ਵੱਛੀ ਚਮਕਾ ਨਹੀਂ ਮਿਲਦੀ ਕੋਈ ਨੂੰ।
ਐ ਪੋਲੀ ਰੂ ਵਰਗੀ ਚਵਾਈ ਹੋਊ ਸਾਰਿਆਂ ਦੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੇਖ ਲਓ, ਕਰ ਲਓ ਇਹਦਾ 40,000 ਵੀਰ ਜੀ, ਜਿੱਦਾਂ ਦੀ ਵੱਛੀ
ਜਾਇਜ਼ ਜਿਹਾ ਕਰ ਦਈਏ ਫਿਰ।
32,000 ਦੇ ਦੇ।
32,000 ਦੀ ਕਰ ਦੋਗੇ ਮੌਕੇ ਤੇ ਹੋਰ?
ਹਾਂਜੀ ਹਾਂਜੀ। ਪੂਰੇ 30 ਦੀ ਯਾਰ ਦੇ ਦਾਂਗੇ।
ਅੱਛਾ,
ਵੱਛੀ ਉਹਦਾ ਜੇ ਬੱਚਾ ਹੁੰਦਾ ਨਾ, ਭਾਵੇਂ ਮਹੀਨੇ ਦਾ ਵੀ ਹੁੰਦਾ, ਫਿਰ ਤੇ ਭਾਵੇਂ 45,000 ਦੀ ਵੇਚ ਦਿੰਦੇ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਆ ਵੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਹਨਾ ਨੀਚੇ।
ਬਾਕੀ ਹਾਂ ਤਸੱਲੀ ਕਰੋ ਆਣ ਕੇ। ਚਲੋ ਆਪਾਂ ਵੀ 5-10 ਸਾਲ ਹੋ ਚੱਲੇ ਵੀਡੀਓ ਬਣਾਉਣ, 7-8 ਸਾਲ ਹੋ ਹੀ ਚੱਲੇ ਹੁਣ ਕੋਈ, ਹਨਾ।
ਹਾਂਜੀ ਹਾਂਜੀ
ਕੋਈ ਆਪਣੀ ਕੋਈ ਝਗੜਾ ਨਹੀਂ ਕਿਸੇ ਨਾਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇਦਾਂ, ਨਾ ਤੁਹਾਨੂੰ ਫੋਨ ਆਇਆ ਹੋਊਗਾ। ਕੰਮ ਕਰੀਦਾ ਸਾਫ਼ ਕਰੀਦਾ, ਵਿਕੇ ਨਾ ਵਿਕੇ ਆਪੇ ਇੱਥੇ ਵੇਚ ਦੇਣੀ।
ਹਾਂਜੀ ਹਾਂਜੀ। ਆਹ ਗੱਲ ਸਹੀ ਦੱਸੋ, ਅਗਲੇ ਨੂੰ ਵਾਰਾ ਖਾਂਦੀ ਲਵੇ, ਨਹੀਂ ਖਾਂਦੀ ਨਾ ਲਵੇ।
ਬਿਲਕੁਲ ਨਹੀਂ ਨਾ ਲਏ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਆਪਾਂ ਜਦੋਂ ਲਿਆਉਂਦੇ ਆ ਨਾ ਕਿਤੇ, ਆਪਾਂ ਤਾਂ ਥਣ ਵੇਖ ਕੇ ਲੈ ਆਉਂਦੇ ਦੁੱਧ ਸੇਵਾ ਦਾ। ਹੁਣ ਆਹ ਵੱਛੀ ਆ ਕੀ ਕਰ ਜੂਗੀ, ਤਾਜੀ ਸੂਈ ਹਜੇ ਮੈਲਾ ਮੂਲਾ ਮਾਰਨ ਡਈ ਆ, ਤੇ ਹੁਣ ਆਪਾਂ ਨਵਾ ਨੂਹ ਕੇ ਲਾਇਆ, ਆਪੇ ਬਹੁਤਾ ਨਹੀਂ ਤਾਂ 10-12 ਕਿਲੋ ਦੇ ਜੂ, ਪਰ ਵੱਛੀ ਤੇ ਚੰਗੀ ਆ ਨਾ, ਥਣ ਥੁਣ ਚੰਗਾ।
ਹਾਂਜੀ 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 ਹਾਂਜੀ। ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਲਓ ਜੀ।